ਕਿ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਸ਼ਰਧਾਲੂਆਂ ਦਾ ਇੱਕ ਜੱਥਾ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਹੋਇਆ ਰਵਾਨਾ। ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਰਠੌਰ ਅਤੇ ਵਿਰਾਸਤ ਸੇਵਾ ਸੰਗਠਨ ਦੇ ਜ਼ਿਲ੍ਹਾ ਪ੍ਰਧਾਨ ਤਜਿੰਦਰ ਸਿੰਘ ਗਰੇਵਾਲ ਨੇ ਬੱਸ ਨੂੰ ਝੰਡੀ ਦੇ ਕੇ ਕੀਤਾ ਰਵਾਨਾ।
ਤੀਰਥ ਯਾਤਰਾ ਯੋਜਨਾ ਕੀਤੀ ਹੈ ਸ਼ੁਰੂ ਮੁੱਖ ਮੰਤਰੀ ਜੀ ਨੇ, ਪਾਰਟੀ ਪ੍ਰਧਾਨ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ। ਉਹਨਾਂ ਨੇ ਇਹ ਬਹੁਤ ਹੀ ਸ਼ਰਧਾਲੂਆਂ ਦੇ ਲਈ, ਪਿੰਡ ਵਾਸੀ ਜੋ ਕਿ ਮੰਨ ਲਓ ਹਰ ਵਾਰ ਦਰਬਾਰ ਸਾਹਿਬ ਨਹੀਂ ਜਾ ਸਕਦੇ, ਉਹਨਾਂ ਲਈ ਇੱਕ ਬਹੁਤ ਚੰਗਾ ਉਪਰਾਲਾ ਕੀਤਾ।
ਤੀਰਥ ਯਾਤਰਾ ਜਿਹਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ ਜਾਂਦੇ ਨੇ, ਦੁਰਗਿਆਣਾ ਮੰਦਿਰ, ਵਾਹਗਾ ਬਾਰਡਰ ਤੇ ਇਹਨਾਂ ਜਗ੍ਹਾ ਦੇ ਸਾਰੇ ਦਰਸ਼ਨ ਦਰਸ਼ਨ ਕਰਵਾਏ ਜਾਂਦੇ।
ਦਾ ਧੰਨਵਾਦ ਹੈ। ਹਰਿਮੰਦਰ ਸਾਹਿਬ ਜਾ ਰਹੇ ਹਾਂ।
ਪਰ ਹੋਇਆ ਕਿ ਕਿਸੇ ਸਰਕਾਰ ਨੇ ਐਡਾ ਵੱਡਾ ਸਟੈਪ ਲਿਆ।
ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਕਤ ਆਗੂਆਂ ਨੇ ਕਿਹਾ ਕਿ ਸਰਕਾਰ ਦੀ ਇਸ ਯੋਜਨਾ ਦੇ ਨਾਲ ਲੋਕ ਮੁਫਤ ਤੀਰਥ ਸਥਾਨਾਂ ਦੇ ਦਰਸ਼ਨ ਕਰ ਰਹੇ ਨੇ। ਉਨ੍ਹਾਂ ਕਿਹਾ ਕਿ ਅੱਜ ਵੀ ਲੱਖੋਵਾਲ ਤੋਂ ਸ਼ਰਧਾਲੂ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਮੰਦਿਰ ਅਤੇ ਜਲਿਆਂਵਾਲਾ ਬਾਗ ਦੇ ਦਰਸ਼ਨ ਕਰਨਗੇ। ਉਨ੍ਹਾਂ ਕਿਹਾ ਕਿ ਬੇਟ ਖੇਤਰ ਵਿੱਚੋਂ ਇੱਕ ਚੌਥੀ ਬੱਸ ਵੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਪੰਜਾਹ ਸਾਲ ਤੋਂ ਉੱਪਰ ਉਮਰ ਵਾਲੇ ਵਿਅਕਤੀ ਇਸ ਯਾਤਰਾ ਵਿੱਚ ਜਾਂਦੇ ਨੇ। ਆਗੂਆਂ ਨੇ ਇਹ ਵੀ ਦੱਸਿਆ ਕਿ ਵਾਪਸੀ ਸਮੇਂ ਉਹਨਾਂ ਨੂੰ ਪ੍ਰਸ਼ਾਦ ਦੇ ਨਾਲ ਪਿੱਤਲ ਦਾ ਗਲਾਸ ਵੀ ਦਿੱਤਾ ਜਾਂਦਾ। ਇਸ ਮੌਕੇ ਅਭਿਸ਼ੇਕ ਧਵਨ, ਗੁਰਵਿੰਦਰ ਸਿੰਘ ਗੁਰੀ ਅਤੇ ਹੋਰ ਕਈ ਮੈਂਬਰ ਹਾਜ਼ਰ ਸਨ।
ਇਹ ਦੋ ਦਿਨ ਦਾ ਟੂਰ ਬਹੁਤ ਹੀ ਵਧੀਆ ਤਰੀਕੇ ਨਾਲ ਫਾਈਵ ਸਟਾਰ ਹੋਟਲ ਦੇ ਵਿੱਚ ਰਹਿਣ ਸਹਿਣ ਦੇ ਨਾਲ ਉਹਨਾਂ ਦਾ ਪੂਰਾ ਕਰਵਾਇਆ ਜਾਂਦਾ ਤੇ ਉਹਨਾਂ ਨੂੰ ਅ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਏ ਜਾਂਦੇ ਨੇ।
ਸਾਰੀ ਯਾਤਰਾ ਨੂੰ
ਆ ਕਿੱਦਾਂ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਹੈ।
ਆ ਘਰੋਂ ਵਧੀਆ ਜਾ ਰਹੇ ਹਨ?
ਹਾਂਜੀ, ਵਧੀਆ ਜਾ, ਹਾਂ, ਖੁਸ਼ ਜਾ, ਕੋਈ ਦਿੱਕਤ ਨਹੀਂ ਹੈਗੀ।
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ।
ਠੀਕ ਹੈ ਜੀ।
ਪਹਿਲੀਆਂ ਸਰਕਾਰਾਂ ਦੇ ਸਮੇਂ ਵੀ ਅਜਿਹੀ ਯਾਤਰਾ ਕੋਈ ਮਿਲੀ ਤੁਹਾਨੂੰ ਕਦੇ?
ਨਹੀਂ ਜੀ। ਨਹੀਂ ਜੀ, ਨਹੀਂ।
ਬਜ਼ੁਰਗ ਨੇ, ਉਹਨਾਂ ਦੀ ਹੈਲਪ ਵਾਸਤੇ ਉਹਨਾਂ ਦੇ ਨਾਲ ਅੱਗੇ ਪੋਤੀ ਪੋਤਾ ਜਾਂ ਕੋਈ ਹੋਰ ਜੋ ਰੂਟ ਜਾ ਰਿਹਾ ਜੀ, ਉਹੀ ਇਹੀ ਅ, ਹਰਿਮੰਦਰ ਸਾਹਿਬ ਜਾਂ ਅੰਮ੍ਰਿਤਸਰ ਵਾਲੀ ਸਾਈਡ ਜਿੰਨੇ ਵੀ ਹੋਰ ਗੁਰਦੁਆਰਾ ਸਾਹਿਬਾਨ ਹੈਗੇ, ਸਾਰਿਆਂ ਦੇ ਦਰਸ਼ਨ ਕਰਾਉਣ ਵਾਸਤੇ। ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਐਡਾ ਵੱਡਾ ਸਟੈਪ ਲਿਆ ਜਿਹਦੇ ਵਿੱਚ ਅ, ਬਜ਼ੁਰਗਾਂ ਨੂੰ ਸਾਰੇ ਤੀਰਥ ਸਥਾਨਾਂ ਦਾ ਅ, ਦਰਸ਼ਨ ਕਰਨ ਕਰਨ ਦਾ ਮੌਕਾ ਮਿਲ ਰਿਹਾ।